ਮੰਨਿਆ ਜਾਂਦਾ ਸੀਗਾ ਜੀ ਹਾਂ ਮੁੱਛ ਹੁਣ ਫਿਰ ਪੂਰੀ ਜੀ।
ਤੋੜ ਤਾਂ ਅੱਜ ਖਤਮ ਕਰਤਾ। ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਿਹਾ। ਮੁੱਛ ਪੂਰੀ।
ਪਹਿਲਾਂ ਵੀ ਤੇ ਹੁਣ ਵੀ ਤੇ ਗਾਂਹ ਵੀ
ਆਪਣੀ
ਤੁਹਾਡੀ ਮੁੱਛ ਉੱਤੇ ਆ ਡੇਰੇ ਦੇ ਲੋਕਾਂ ਦੀ ਮੁੱਛ ਵੀ ਉੱਤੇ ਰਹੇ।
ਰੰਧਾਵਾ ਸਾਹਿਬ ਰੰਧਾਵਾ ਸਾਹਿਬ ਰੰਧਾਵਾ ਸਾਹਿਬ।
ਬਿਲਕੁਲ ਉੱਤੇ ਰਹੇਗੀ derababananak ਦੀ ਮੁੱਛ ਲੋਕਾਂ ਦੀ ਜਿਹੜਾ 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 ਕਿਲਾ ਪੰਜਾਂ ਸਾਲਾਂ ਬਾਅਦ derababananak ਲੋਕਾਂ ਢਾਇਆ।
ਰੰਧਾਵਾ ਸਾਹਿਬ ਪਾੜੇ ਨੇ ਥਾਪੀ ਮਾਰੀ ਔਰ ਗੱਡੀ ਤੇ ਚੜ ਕੇ ਤੁਸੀਂ ਥਾਪੀ ਮਾਰਦੇ ਹੋ।
ਮਾਰੀ ਅੱਜ ਗੁਰਦਾਸਪੁਰ ਵੀ ਮਾਰੀ।
ਮੈਂ ਤਾਂ ਮਰ ਪਿਆ ਵਾ ਪਿੱਛੇ
ਮਾਰ ਦਿਓ ਫੇਰ ਮਾਰ ਦਿਓ ਮਾਰ ਦਿਓ
ਲਾ ਸਾਹਿਬ ਤੁਹਾਡੇ ਤੇ ਬੜੇ ਬੜੇ ਰੋਬ ਲਾਏ ਬੜੇ ਰੋਬ ਲਾਹੀ
ਜਿਹੜੇ ਆਰੋਪ ਲਾਏ ਸੀਗੇ ਗੈਂਗਸਟਰ ਦੇ ਆਰੋਪ ਲਾਏ ਸੀਗੇ।
ਆ ਗੈਂਗਸਟਰ ਦਾ ਬੜਾ ਰੋਪ ਚੱਲਦਾ ਰਿਹਾ।
ਉਹ ਗੈਂਗਸਟਰ ਦਾ ਜਿਹੜਾ ਰੋਪ ਲਾਉਂਦਾ ਉਹਨੂੰ ਪੁੱਛੋ ਅਨਸਾਰ ਉਹ ਮੁਖਤਾਰ ਅੰਸਾਰੀ ਉਹਦਾ ਕੀ ਲੱਗਦਾ ਹੈ? ਜਿਹੜੀ ਵਿਧਾਨ ਸਭਾ 'ਚ ਮਜੀਠੀਆ ਨੇ ਫੋਟੋ ਵਿਖਾਈ ਉਹ ਕੀ ਲੱਗਦਾ ਮੈਨੂੰ ਬਾਰ-ਬਾਰ ਕਿਉਂ ਪੁੱਛਦੇ ਹੋ?
ਇੱਧਰ ਭਾਈ ਇੱਧਰ ਵੇਖੋ ਇੱਧਰ ਮਹਿੰਦਰੋ ਭਾਈ ਇੱਧਰ ਵੇਖੋ ਇੱਧਰ ਥੋੜਾ ਜਿਹਾ
ਮੇਰੇ ਤਾਂ ਭਾਈ ਸਾਹਿਬ ਕਿਸੇ ਨਾਲ ਕੋਈ ਸਬੰਧ ਨਹੀਂ ਗੇ, ਮੈਂ ਤੇ ਕਾਂ ਵਰਕਰ ਹਾਂ। ਇਹ ਇਲਜ਼ਾਮਾਂ ਤੱਕ ਹੀ ਆ, ਜਦੋਂ ਬੰਦਾ ਹਾਰਦਾ ਹੋਵੇ ਐਸੇ ਇਲਜ਼ਾਮ ਲਾਉਂਦਾ ਹੈ। ਜਾਂ ਮੈਂ ਦੱਸਾਂਗਾ ਤੁਹਾਨੂੰ, ਮੈਂ 27 ਚ ਦੱਸਾਂਗਾ ਤੁਹਾਨੂੰ ਇਹਨਾਂ ਦਾ ਹਿਸਾਬ ਕਿਤਾਬ ਕਰਾਂਗਾ
ਹੁਣ ਮੰਤਰੀ ਬਣ ਜਾ ਰਹੇ ਮੰਤਰੀ ਬਣ ਮੰਤਰੀ ਬਣ ਜਾ ਰਹੇ ਹੋ
ਲੱਗਦਾ ਨਹੀਂ ਮੁੱਛ ਅੱਗੇ ਮੁੱਛ ਕਰਿਓ।
ਉਹ ਨ- ਭਰਾਵਾ ਉਹ ਭਰਾਵਾ ਮੈਂ ਇੰਨੇ ਜੋਗਾ ਨਹੀਂ
ਰੰਧਾਵਾ ਸਾਹਿਬ ਹੁਣ ਫਾਈਲਾਂ ਖੁੱਲਣਗੀਆਂ ਜਿਹੜੇ ਕਹਿੰਦੇ ਸੀਗੇ।
ਅੱਗੋਂ ਹੁਣ।
ਮੈਨੂੰ ਜੋ ਪਰਮਾ।